ਕੇਲ ਕਰੇਂਦੇ ਹੰਝ ਨੂੰ ਅਚਿੰਤੇ ਬਾਝ ਪਏ, ਬਾਝ ਪਏ ਉਸ ਰੱਬ ਦੇ ਕੇਲਾਂ ਬਿਸਰੀਆਂ, ਜੋ ਗੱਲ ਚਿੱਤ ਨਾ ਚੇਤੀ ਉਹ ਗੱਲਾਂ ਹੀ ਰੱਬ ਕਰੇ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਦੀ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਤੁਸੀਂ ਦੇਖੋਗੇ ਤਾਂ ਤੁਹਾਡੇ ਮਨ ਨੂੰ ਬਹੁਤ ਸਕੂਨ ਮਿਲੂਗਾ। ਕਈਆਂ ਦੇ ਦੁੱਖ ਨੇ ਜਿਹੜੇ ਉਹ ਵੀ ਹਲਕੇ ਹੋਣਗੇ। ਸਭ ਤੋਂ ਪਹਿਲਾਂ ਮੈਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾਉਣੀ ਹਾਂ। ਆਪਣੇ ਚੈਨਲ Maa ka pyarorvlogs ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਪਰਮਾਤਮਾ ਤੁਹਾਨੂੰ ਤੇ ਤੁਹਾਡੇ ਸਾਰਿਆਂ ਦੇ ਪਰਿਵਾਰਾਂ ਨੂੰ ਚੜ੍ਹਦੀ ਕਲਾ ਬਖਸ਼ਣ। ਆਪਾਂ ਇਸੇ ਤਰੀਕੇ ਨਾਲ ਜੁੜਦੇ ਰਹੀਏ ਤੇ ਆਪਣੇ ਚੈਨਲ ਨੂੰ ਇਸੇ ਤਰੀਕੇ ਨਾਲ ਤੁਸੀਂ ਸਪੋਰਟ ਕਰਦੇ ਰਹਿਣਾ। Waheguru ਦੀ ਕਿਰਪਾ ਤੇ ਤੁਹਾਡਾ ਪਿਆਰ ਬਣਿਆ ਰਿਹਾ ਤਾਂ ਇੱਕ ਦਿਨ ਆਪਣਾ ਚੈਨਲ ਬੁਲੰਦੀਆਂ ਤੇ ਜਾਊਗਾ। ਆਓ ਆਪਾਂ ਸ਼ੁਰੂ ਕਰਦੇ ਹਾਂ। ਜਿਹੜੀ ਮੈਂ ਤੁਹਾਨੂੰ ਹੁਣ ਇੱਕ ਤੁਕ ਪੜ੍ਹੀ ਹੈਗੀ ਗੁਰਬਾਣੀ ਦੇ ਵਿੱਚ। ਦੇਖੋ, ਆਪਾਂ ਅਕਸਰ ਦੇਖਦੇ ਹਾਂ ਹਨਾ, ਵਿਆਹ ਸ਼ਾਦੀ ਹੋ ਰਿਹਾ ਹੈ, ਕਿੰਨੀਆਂ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ, ਪਰ ਮਿੰਟਾਂ ਦੇ ਵਿੱਚ ਉਹ ਵਿਯੋਗ ਦੇ ਵਿੱਚ ਚਲੇ ਜਾਂਦੇ ਆ। ਕੋਈ ਐਕਸੀਡੈਂਟ ਹੋ ਗਿਆ, ਕਿਸੇ ਦੀ ਡੈਥ ਹੋ ਗਈ, ਬਹੁਤ ਜ਼ਿਆਦਾ ਹਨਾ ਅੱਜ ਕੱਲ੍ਹ ਇਹ ਹੋ ਰਿਹਾ।
ਇੱਕ ਦਿਨ ਬਾਬਾ ਜੀ ਉੱਥੋਂ ਲੰਘੇ ਜਾ ਰਹੇ ਸਨ ਤਾਂ ਉਹਨਾਂ ਨੇ
ਤੇ ਮਾਂ ਆਪਣੇ ਬੱਚੇ ਨੂੰ ਉੱਪਰ ਕੋਠੇ ਦੇ ਉੱਪਰ ਖੜਿਆ ਰਹੀ ਸੀ। ਉਹ ਉਹਨੂੰ ਬੜਾ ਗੇਂਦ ਸੀ ਉਹਦੇ ਕੋਲੇ, ਸਿੱਟ ਦਿੰਦੀ ਸੀ, ਬੱਚਾ ਚੱਕ ਲਿਆਉਂਦਾ ਸੀ, ਸਿੱਟ ਦਿੰਦੀ ਸੀ, ਬੱਚਾ ਚੱਕ ਲਿਆਉਂਦਾ ਸੀ। ਉਹ ਮਾਂ ਦਾ ਧਿਆਨ ਆਪਦੇ ਕੰਮਾਂ ਦੇ ਵਿੱਚ ਸੀ, ਕਿਉਂਕਿ ਮਾਂ ਅਕਸਰ ਆਪਣੇ ਬੱਚਿਆਂ ਨੂੰ ਖਿਡਾਉਣ ਵੇਲੇ ਇਸੇ ਤਰੀਕੇ ਨਾਲ ਕਰਦੀ ਹੈ। ਮਾਂ ਦਾ ਧਿਆਨ ਮਤਲਬ ਕਿ ਆਪਦੇ ਕੰਮਾਂ 'ਚ ਸੀਗਾ। ਉਹਨੇ ਬਾਲ ਸਿੱਟੀ, ਮਤਲਬ ਕਿ ਜਿਹੜੀ ਆਪਣੀ ਗੇਂਦ ਹੁੰਦੀ ਆ ਉਹਨੂੰ ਸਿੱਟਿਆ ਤੇ ਉਹ ਗੇਂਦ ਕੋਠੇ ਤੋਂ ਨੀਚੇ ਚਲੀ ਗਈ ਤੇ ਬੱਚਾ ਨਿਆਣਾ ਸੀਗਾ, ਉਹਨੂੰ ਨਹੀਂ ਪਤਾ ਸੀਗਾ, ਉਹ ਗੇਂਦ ਦੇ ਪਿੱਛੇ ਨੀਚੇ ਗਿਰ ਗਿਆ।
ਜਦੋਂ ਭਗਤ ਜੀ ਵਾਪਸ ਆ ਰਹੇ ਸੀ ਤਾਂ ਉਹਨਾਂ ਨੇ ਦੇਖਿਆ।
ਚਿੰਗ ਚੰਗਿਆੜਾ ਹਨਾ ਪਿਆ ਹੋਇਆ, ਬਹੁਤ ਰੋਣ ਰੱਪਾ ਹੋਇਆ ਪਿਆ। ਤਾਂ ਉਸ ਸਮੇਂ ਹੋਇਆ ਵੀ ਇਹ ਕੀ ਹੋ ਗਿਆ। ਕਹਿੰਦੇ ਵੀ ਇਹ ਤਾਂ ਇਸ ਤਰੀਕੇ ਨਾਲ ਇੱਕ ਮਾਂ ਆਪਦੇ ਬੱਚੇ ਨੂੰ ਖਿਡਾ ਰਹੀ ਸੀ ਤੇ ਉਸ ਤੋਂ ਬਾਅਦ ਹਨਾ ਉਹਨਾਂ ਤੋਂ ਗੇਂਦ ਸੀ ਜਿਹੜੀ ਉਹ ਨੀਚੇ ਗਿਰ ਗਈ ਤੇ ਬੱਚਾ ਨੀਚੇ ਗਿਰ ਗਿਆ ਤੇ ਉਹਦੀ ਮੌਤ ਹੋ ਗਈ। ਦੇਖੋ, ਖੁਸ਼ੀਆਂ ਕਦੋਂ ਗਮੀਆਂ ਦੇ ਵਿੱਚ ਬਦਲ ਜਾਣ ਇਹ ਕਿਸੇ ਨੂੰ ਨਹੀਂ ਪਤਾ ਹੁੰਦਾ। ਇੱਕ ਮੈਂ ਛੋਟੀ ਜਿਹੀ ਸਾਖੀ ਤੁਹਾਨੂੰ ਹੋਰ ਸੁਣਾਉਣੀ ਆ, ਕਿਉਂਕਿ ਕੱਲ੍ਹ ਦੇ ਮੈਨੂੰ ਨਾ ਕਮੈਂਟ ਪੜ੍ਹ ਪੜ੍ਹ ਕੇ ਮੇਰਾ ਮਨ ਬਹੁਤ ਉਦਾਸ ਹੋ ਰਿਹਾ ਹੈਗਾ। ਕਈ ਸਿਸਟਰ ਨੇ ਮੈਨੂੰ ਇੱਦਾਂ ਦੀਆਂ ਗੱਲਾਂ ਦੱਸੀਆਂ ਨੇ ਜਿਹੜੀਆਂ ਕਿ ਮੈਨੂੰ ਝੰਜੋੜ ਕੇ ਰੱਖਤਾ ਨਾ। ਆਪਾਂ ਅਕਸਰ ਬਹੁਤ ਜ਼ਿਆਦਾ ਹਨਾ ਉਮੀਦਾਂ ਲਾਉਣੇ ਆ ਆਪਦੇ ਮਾਂ-ਬਾਪ ਤੋਂ, ਆਪਦੇ ਭੈਣ ਭਾਈਆਂ ਤੋਂ, ਆਪਦੇ ਸੱਸ ਸਹੁਰੇ ਤੋਂ, ਆਪਦੇ ਪਤੀ ਤੋਂ ਹਨਾ, ਪਰ ਅੰਤ ਦੇ ਵੇਲੇ ਸਿਰਫ Waheguru ਹੀ ਸਹਾਰਾ ਦਿੰਦੇ ਹੈਗੇ। ਕਈ ਭੈਣਾਂ ਦਾ ਮਨ ਵੀ ਡੋਲ ਜਾਂਦਾ ਵੀ ਰੱਬ ਨਹੀਂ ਹੈਗਾ ਹਨਾ, ਕਿਉਂਕਿ ਜਦੋਂ ਇਨਸਾਨ ਦੇ ਉੱਤੇ ਮੁਸ਼ਕਿਲ ਆਉਂਦੀ ਹੈ ਹਨਾ, ਉਹਨੂੰ ਕੋਈ ਰਸਤਾ ਨਹੀਂ ਲੱਭਦਾ, ਫਿਰ ਉਹ ਡੋਲਦਾ ਹੈਗਾ। ਅਗਰ ਉਸ ਟਾਈਮ ਉਹ Waheguru ਦਾ ਲੜ ਫੜ ਲੇ ਤਾਂ Waheguru ਜੀ ਉਹਨੂੰ ਨਹੀਂ ਡੋਲਣ ਦਿੰਦੇ। ਤੇ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਨਾ ਸਾਖੀ ਦੇ ਰੂਬਰੂ ਕਰਾਉਣ ਲੱਗੀ ਹਾਂ, ਫਿਰ ਆਪਾਂ ਅਸਲੀ ਗੱਲ ਤੇ ਆਉਣੇ ਆ। ਇੱਕ ਲੜਕਾ ਸੀਗਾ ਹਨਾ ਤੇ ਇੱਕ ਰਾਜਾ ਸੀਗਾ। ਰਾਜੇ ਦੇ ਕੋਈ ਪੁੱਤਰ ਨਹੀਂ ਸੀਗਾ ਤੇ ਰਾਜੇ ਨੂੰ ਕਿਸੇ ਤਾਂਤਰਿਕ ਨੇ ਕਿਹਾ ਵੀ ਤੂੰ ਕਿਸੇ ਬੱਚੇ ਦੀ ਬਲੀ ਦੇ ਤਾਂ ਤੇਰੇ ਪੁੱਤਰ ਹੋਵੇਗਾ, ਕਿਉਂਕਿ ਅਕਸਰ ਤੁਸੀਂ ਦੇਖਿਆ ਵੀ ਤਾਂਤਰਿਕ ਅੱਜ ਕੱਲ੍ਹ ਬਹੁਤ ਜ਼ਿਆਦਾ ਵੱਧ ਚੁੱਕਿਆ ਹੈਗਾ। ਤੇ ਇਸੇ ਤਰੀਕੇ ਨਾਲ ਉਹਨੇ ਢੰਡੋਰਾ ਪਿਟਵਾਤਾ ਵੀ ਮੈਂ ਉਹਦੇ ਘਰਦਿਆਂ ਨੂੰ ਮੂੰਹ ਮੰਗਿਆ ਇਨਾਮ ਦੇਵਾਂਗਾ ਜਿਹੜਾ ਆਪਣਾ ਪੁੱਤਰ ਮੈਨੂੰ ਦੇਊਗਾ।
ਤਾਂ ਇੱਕ ਗਰੀਬ ਪਰਿਵਾਰ ਸੀ, ਉਹਨਾਂ ਨੇ ਆਪਦਾ ਪੁੱਤਰ ਉਹਨੂੰ ਦੇਤਾ ਰਾਜੇ ਨੂੰ। ਰਾਜੇ ਨੇ ਦਿਨ ਰੱਖ ਲਿਆ ਵੀ ਇਸ ਦਿਨ ਹਨਾ ਆਪਾਂ ਇਹਦੀ ਬਲੀ ਦੇਵਾਂਗੇ। ਤੇ ਉਹਨੂੰ ਬੱਚੇ ਨੂੰ ਪੁੱਛਿਆ ਗਿਆ ਵੀ ਤੇਰੀ ਆਖਰੀ ਇੱਛਾ ਕੀ ਹੈ, ਕਿਉਂਕਿ ਮਰਨ ਵਾਲੇ ਨੂੰ ਆਖਰੀ ਇੱਛਾ ਤਾਂ ਹਨਾ ਜਦੋਂ ਫਾਂਸੀ ਉਦੋਂ ਵੀ ਪੁੱਛਿਆ ਜਾਂਦਾ। ਉਹ ਕਹਿੰਦਾ ਵੀ ਮੈਂ ਨਦੀ ਦੇ ਕਿਨਾਰੇ ਇਸ਼ਨਾਨ ਕਰਕੇ ਆਉਣਾ। ਰਾਜਾ ਕਹਿੰਦਾ ਵੀ ਠੀਕ ਹੈ, ਤੁਸੀਂ ਇਹਨੂੰ ਨਦੀ ਦੇ ਕਿਨਾਰੇ ਲੈ ਜਾਓ। ਤਾਂ ਉੱਥੇ ਜਾ ਕੇ ਉਹਨੇ ਢੇਰੀਆਂ ਬਣਾ ਲਈਆਂ। ਢੇਰੀਆਂ ਬਣਾ ਕੇ ਸਾਰੀਆਂ ਢੇਰੀਆਂ ਢਾਹ ਤੀਆਂ ਤੇ ਇੱਕ ਢੇਰੀ ਰੱਖ ਲਈ। ਉਹਨੂੰ ਮੱਥਾ ਟੇਕਿਆ ਤੇ ਇਸ਼ਨਾਨ ਕਰਕੇ ਘਰੇ ਆ ਗਿਆ। ਤੇ ਰਾਜੇ ਦੇ ਜਿਹੜੇ ਵਜ਼ੀਰ ਸੀਗੇ, ਮਤਲਬ ਕਿ ਨਾਲ ਉਹਦੇ ਗਏ ਸੀਗੇ, ਤੇ ਰਾਜਾ ਉਹਨਾਂ ਨੂੰ ਪੁੱਛਦਾ ਵੀ ਇਹਨੇ ਕੀ ਕੀਤਾ? ਉਹ ਕਹਿੰਦੇ ਜੀ ਅਸੀਂ ਬੜੇ ਅਚਰਜ ਵੀ ਇਹਨੇ ਇੱਕ ਕੌਤਕ ਕੀਤਾ ਉੱਥੇ ਵੀ ਇਦਾਂ ਢੇਰੀਆਂ ਬਣਾਈਆਂ ਤੇ ਢੇਰੀਆਂ ਬਣਾ ਕੇ ਬਾਕੀ ਢੇਰੀਆਂ ਢਾਹ ਤੀਆਂ ਤੇ ਇੱਕ ਨੂੰ ਇਹ ਮੱਥਾ ਟੇਕ ਕੇ ਆ ਗਿਆ। ਰਾਜਾ ਕਹਿੰਦਾ ਵੀ ਇਹ ਗੱਲ ਕੀ ਹੈ, ਵੀ ਤੂੰ ਇਹ ਕੀ ਕੀਤਾ? ਉਹ ਬੱਚੇ ਨੂੰ ਪੁੱਛਣ ਲੱਗ ਗਿਆ। ਤੇ ਉਹ ਬੱਚਾ ਕਹਿੰਦਾ ਵੀ ਕੁਛ ਨਹੀਂ, ਵੀ ਤੁਸੀਂ ਛੱਡੋ, ਤੁਸੀਂ ਆਪਣੀ ਬਲੀ ਦੇਣੀ ਹੈ, ਤੁਸੀਂ ਆਪਦੀ ਬਲੀ ਦਿਓ। ਉਹ ਕਹਿੰਦਾ ਵੀ ਨਹੀਂ, ਵੀ ਤੂੰ ਮੈਨੂੰ ਦੱਸ ਵੀ ਇਹ ਤੂੰ ਕੀ ਕੀਤਾ। ਉਹ ਕਹਿੰਦਾ ਵੀ ਮੈਂ ਪਹਿਲੀ ਢੇਰੀ ਬਣਾਈ ਆਪਦੇ ਮਾਂ-ਬਾਪ ਦੀ, ਉਹਨਾਂ ਨੇ ਕਹਿੰਦਾ ਮੈਨੂੰ ਤੁਹਾਨੂੰ ਵੇਚਤਾ, ਮੈਂ ਉਹ ਢਾਹ ਤੀ। ਦੂਸਰੀ ਢੇਰੀ ਬਣਾਈ ਮੈਂ ਆਪਣੇ ਭੈਣ ਭਰਾਵਾਂ ਦੀ, ਉਹਨਾਂ ਨੇ ਵੀ ਮੇਰਾ ਸਾਥ ਨਾ ਦਿੱਤਾ, ਮੈਂ ਉਹ ਵੀ ਢਾਹ ਤੀ। ਤੇ ਤੀਸਰੀ ਢੇਰੀ ਮੈਂ ਬਣਾਈ ਤੁਹਾਡੀ, ਕਿਉਂਕਿ ਰਾਜਾ ਆਪਣੀ ਪ੍ਰਜਾ ਦਾ ਇੱਕ ਰਖਵਾਲਾ ਹੁੰਦਾ, ਪਰ ਤੁਸੀਂ ਤਾਂ ਮੇਰੀ ਖੁਦ ਬਲੀ ਦੇ ਰਹੇ ਹੋ, ਮੈਂ ਤੁਹਾਡੀ ਢੇਰੀ ਵੀ ਢਾਹ ਤੀ। ਫਿਰ ਕਹਿੰਦੇ ਜਿਹੜੀ ਢੇਰੀ ਨੂੰ ਤੂੰ ਮੱਥਾ ਟੇਕਿਆ ਉਹ ਕਿਸ ਦੀ ਢੇਰੀ ਸੀ? ਕਹਿੰਦਾ ਉਸ ਅਕਾਲ ਪੁਰਖ ਦੀ ਢੇਰੀ ਸੀ ਕਿ ਮੈਂ ਉਸ ਨੂੰ ਇਹ ਤਾਂ ਮੱਥਾ ਟੇਕਿਆ ਵੀ ਜਨਮ ਦੇਣ ਵਾਲਾ ਵੀ ਤੂੰ ਹੀ ਹੈ, ਲਿਜਾਣ ਵਾਲਾ ਵੀ ਤੂੰ ਹੀ ਹੈ, ਜੋ ਮੇਰੇ ਕਰਮਾਂ ਦੇ ਵਿੱਚ ਲਿਖਿਆ ਉਹਦੇ ਤੁਹਾਨੂੰ ਮੈਂ ਮੱਥਾ ਟੇਕਤਾ ਵੀ ਮੈਂ ਇਹਦੀ ਮਿੱਟੀ ਹੈ, ਮੈਂ ਤੇਰੇ ਕੋਲ ਹੀ ਦੁਬਾਰਾ ਤੋਂ ਆਉਣ ਲੱਗਿਆ। ਤੇ ਰਾਜੇ ਦੀਆਂ ਇਹ ਗੱਲਾਂ ਬੱਚੇ ਦੀਆਂ ਸੁਣ ਕੇ ਅੱਖਾਂ ਭਰ ਆਈਆਂ। ਉਹ ਕਹਿੰਦਾ ਵੀ ਮੈਨੂੰ ਇੰਨਾ ਸੂਝਵਾਨ, ਇੰਨਾ ਸਿਆਣਾ ਬੱਚਾ ਕਿੱਥੋਂ ਮਿਲੇਗਾ? ਇਹਦੀ ਬਲੀ ਦੇ ਕੇ ਮੈਂ ਪੁੱਤਰ ਭਾਲਦਾ, ਉਹ ਪਤਾ ਨਹੀਂ ਕੱਲ੍ਹ ਨੂੰ ਨਸ਼ੇੜੀ ਹੋਵੇਗਾ, ਕਿੱਦਾਂ ਦੇ ਉਹ ਹੋਊਗਾ, ਮੈਨੂੰ ਹੀ ਮਾਰ ਦੇ, ਕੀ ਪਤਾ ਹਨਾ ਕਿੱਦਾਂ ਦੇ ਆਪਾਂ ਹੁੰਦੇ ਹੀ ਅੱਜ ਕੱਲ੍ਹ ਬੱਚਿਆਂ ਨੂੰ ਦੇਖ ਹੀ ਰਹੇ ਹੋ ਤੁਸੀਂ। ਉਸਨੇ ਉਸ ਬੱਚੇ ਨੂੰ ਗੋਦ ਲੈ ਲਿਆ ਤੇ ਉਸ ਨੂੰ ਆਪਣਾ ਪੁੱਤਰ ਬਣਾ ਲਿਆ ਤੇ ਉਹ ਰਾਜਕੁਮਾਰ ਬਣ ਗਿਆ ਤੇ ਉਸ ਰਾਜ ਦਾ ਰਾਜਾ ਬਣ ਗਿਆ। ਇਸ ਤਰੀਕੇ ਦੇ ਨਾਲ ਦੇਖੋ ਭੈਣੋ, ਮੈਂ ਤੁਹਾਨੂੰ ਭਰਾਵਾਂ ਨੂੰ, ਭੈਣਾਂ ਨੂੰ, ਸਾਰਿਆਂ ਨੂੰ ਬੇਨਤੀ ਕਰਦੀ ਹਾਂ ਕਿ ਜ਼ਿੰਦਗੀ ਸਿਰਫ ਇੱਕ ਵਾਰ ਮਿਲਦੀ ਹੈ। ਮੈਂ ਆਪਣੇ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਕਿ ਨਸ਼ਿਆਂ ਤੋਂ ਦੂਰ ਚਲੇ ਜਾਓ, ਕਿਉਂਕਿ ਨਸ਼ਿਆਂ ਨੇ ਤੁਹਾਡੀ ਜ਼ਿੰਦਗੀ ਗਾਲਤੀ ਹੈ, ਨਸ਼ਿਆਂ ਨੇ ਤੁਹਾਡੇ ਘਰ, ਨਸ਼ਿਆਂ ਨੇ ਤੁਹਾਡੇ ਪਰਿਵਾਰ ਸਾਰੇ ਤੋੜਤੇ ਹਨਾ। ਤੇ ਦੂਸਰੀ ਬੇਨਤੀ ਮੈਂ ਆਪਣੀਆਂ ਭੈਣਾਂ ਨੂੰ ਕਰੂੰਗੀ ਜਿਹੜੀਆਂ ਕਿ ਇੱਕ ਆਜ਼ਾਦੀ ਦਾ ਨਾਂ ਤੇ ਹਨਾ ਆਪਣੇ ਘਰਾਂ ਨੂੰ ਤੋੜ ਰਹੀਆਂ ਨੇ। ਦੇਖੋ, ਜਿਹਨੂੰ ਪੁੱਛ ਮੇਰਾ ਤਲਾਕ ਚੱਲਦਾ, ਜਿਹਨੂੰ ਪੁੱਛ ਮੇਰਾ ਕੇਸ ਚੱਲਦਾ, ਜਿਹਨੂੰ ਪੁੱਛ ਮੇਰੀ ਲੜਾਈ ਹੋ ਰਹੀ ਹੈ। ਦੇਖੋ ਮਨ ਬਹੁਤ ਉਦਾਸ ਹੁੰਦਾ ਇੱਦਾਂ ਦੀਆਂ ਗੱਲਾਂ ਸੁਣ ਕੇ, ਮੇਰਾ ਤਾਂ ਬਹੁਤ ਹੁੰਦਾ। ਦੇਖੋ ਜ਼ਿੰਦਗੀ ਕੋਈ ਆਸਾਨ ਨਹੀਂ ਹੁੰਦੀ, ਮੈਂ ਇਹ ਨਹੀਂ ਕਹਿੰਦੀ ਹੈਗੀ ਹੈ ਨਾ, ਅਕਸਰ ਮੈਂ ਕਹਿੰਦੀ ਹੁੰਦੀ ਹਾਂ ਵੀ ਆਪਣੇ ਪਤੀ ਦੀ ਗੱਲ ਮੰਨੋ, ਆਪਣੇ ਪਤੀ ਦੇ ਨਾਲ, ਆਪਣੇ ਸੱਸ ਸਹੁਰੇ ਦੇ ਨਾਲ ਸਾਰਿਆਂ ਨਾਲ ਬਣਾ ਕੇ ਰੱਖੋ, ਪਰ ਥੋੜ੍ਹਾ ਜਿਹਾ ਆਪਣੇ ਸੈਲਫ ਡਿਫੈਂਸ ਵਾਸਤੇ ਵੀ ਆਪਾਂ ਨੂੰ ਹਨਾ ਕਰਨਾ ਪੈਂਦਾ, ਆਪਣੀ ਇੱਜ਼ਤ ਆਪਾਂ ਨੂੰ ਖੁਦ ਕਰਨੀ ਪੈਂਦੀ ਹੈਗੀ।
ਕਈ ਵਾਰੀ ਜਦੋਂ ਆਪਾਂ ਜ਼ਿਆਦਾ ਝੁਕਦੇ ਹਾਂ ਨਾ, ਤਾਂ ਦੂਸਰਾ ਜਿਹੜਾ ਬੰਦਾ ਹੁੰਦਾ ਉਹ ਇੱਜ਼ਤ ਕਰਨੀ ਭੁੱਲ ਜਾਂਦਾ। ਪਰ ਫਿਰ ਵੀ ਚਲੋ ਕੋਈ ਗੱਲ ਨਹੀਂ ਹੁੰਦੀ ਹੈ ਨਾ, ਉਸ waheguru ਤੇ ਛੱਡੋ ਤਾਂ waheguru ਇੱਕ ਦਿਨ ਤੁਹਾਡੀ ਮਹਿਮਾ ਜ਼ਰੂਰ ਕਰਵਾਵੇਗਾ। ਕਿਉਂਕਿ ਮੇਰਾ ਮੰਨਣਾ ਇਹੀ ਹੈ, ਮੈਂ ਅੱਜ ਤੱਕ ਮੇਰੇ ਤੇ ਜਿੰਨੀਆਂ ਵੀ ਮੁਸ਼ਕਲਾਂ ਆਈਆਂ ਨੇ ਹਨਾ, ਮੇਰੀ ਜ਼ਿੰਦਗੀ ਵੀ ਕੋਈ ਆਸਾਨ ਨਹੀਂ ਹੈਗੀ ਹਨਾ। ਉਹ ਕਹਿੰਦੇ ਨੇ, ਕਹਿੰਦੇ ਮੁਝੇ ਆਦਤ ਹੈ ਮੁਸਕਰਾਣੇ ਕੀ ਹਨਾ, ਸਿਰਫ ਇਹੀ ਹੈਗਾ, ਤੇ ਜੇ ਅਦਾ ਹੈ ਗਮ ਛੁਪਾਣੇ ਕੀ ਹਨਾ। ਤੁਸੀਂ ਇੱਕ ਸ਼ੇਅਰ ਸੁਣਿਆ ਹੀ ਹੋਣਾ, ਤੇ ਬਸ ਉਹੀ ਗੱਲ ਹੈ ਕਿ ਦੇਖੋ ਗਮ ਹਰ ਇੱਕ ਨੂੰ ਹੁੰਦੇ ਆ, ਇਹ ਨਹੀਂ ਹੁੰਦਾ ਵੀ ਹਨਾ ਵੀ ਗਮ ਨਹੀਂ ਹੁੰਦੇ, ਪਰ ਉਸ ਗਮ ਨੂੰ ਹਨਾ ਆਪਾਂ ਕੇਸਾਂ 'ਚ, ਕੋਰਟਾਂ 'ਚ, ਦੁਨੀਆ ਦੇ ਸਾਹਮਣੇ, ਸਮਾਜ ਦੇ ਸਾਹਮਣੇ ਹਨਾ ਇੱਕ ਜਲੂਸ ਕੱਢਾਂਗੇ, ਉਹਦਾ ਕੀ ਫਾਇਦਾ ਹਨਾ। ਦੇਖੋ ਖੁਦ ਤੇ waheguru ਤੇ ਭਰੋਸਾ ਰੱਖੋ, ਤੁਹਾਨੂੰ ਇੱਕ ਦਿਨ ਉਹ ਜ਼ਰੂਰ ਉਸ ਬੁਲੰਦੀ ਤੇ ਪਹੁੰਚਾਏਗਾ। ਉਹਦੀ ਮਿਸਾਲ ਸ਼ਾਇਦ ਮੈਂ ਤੁਹਾਡੇ ਵਾਸਤੇ ਬਣ ਜਾਣਾ, ਕਿਉਂਕਿ ਪਰਮਾਤਮਾ ਨੇ ਹਜੇ ਕਈ ਸਿਸਟਰ ਇਹ ਵੀ ਸੋਚਦੀਆਂ ਹੋਣਗੀਆਂ ਹਨਾ ਵੀ ਤੂੰ ਆਪਣੇ ਵਾਸਤੇ ਉਹ ਕਰ ਲੈ ਵੀ, ਕਿਉਂਕਿ ਮਨ ਦੇ ਵਿੱਚ ਹੁੰਦਾ ਹਨਾ, ਪਰ ਮੈਂ ਆਪਣੇ waheguru ਤੇ ਸਭ ਕੁਝ ਛੱਡ ਚੁੱਕੀ ਹਾਂ। ਜਿੱਦਾਂ ਜਿੱਦਾਂ ਉਹ ਮੈਨੂੰ ਲਿਜਾ ਰਿਹਾ, ਜਿੱਦਾਂ ਜਿੱਦਾਂ ਉਹ ਚਲਾ ਰਿਹਾ, ਉਦਾਂ ਉਦਾਂ ਹੀ ਚੱਲੀ ਜਾ ਰਹੀ ਹੈ ਨਾ, ਕਿਉਂਕਿ ਉਹਨੇ ਅੱਜ ਤੱਕ ਮੈਨੂੰ ਇੰਨੀਆਂ ਇੰਨੀਆਂ ਮੁਸ਼ਕਲਾਂ ਚੋਂ ਕੱਢਿਆ, ਕਦੇ ਡੋਲਣ ਨਹੀਂ ਦਿੱਤਾ ਹੈ। ਤੇ ਦੂਸਰੀ ਗੱਲ ਆਪਾਂ ਮੁੱਦੇ ਤੇ ਆ ਜਾਈਏ। ਦੇਖੋ ਕਈ ਘਰਾਂ ਦੇ ਵਿੱਚ ਨਾ ਜੋਤਾਂ ਲਗਾਈਆਂ ਜਾਂਦੀਆਂ ਨੇ, ਜੋਤ ਲਗਾਈ ਜਾਂਦੀ ਹੈ, ਧੂਫ ਦਿੱਤੀ ਜਾਂਦੀ ਹੈ, ਸਵੇਰੇ ਸ਼ਾਮ ਦੋ ਟਾਈਮ ਹਨਾ ਹੁੰਦਾ ਹੈਗਾ। ਇਹਨਾਂ ਚੀਜ਼ਾਂ ਜਦੋਂ ਆਪਾਂ ਕਰਦੇ ਹਾਂ, ਜਿਹੜੀ ਜੋਤ ਹੈਗੀ ਲਗਾਉਣੀ ਘਰ ਦੇ ਵਿੱਚ, ਇਹ ਇੱਕ ਸ਼ਹੀਦ ਸਿੰਘਾਂ ਦਾ ਪਹਿਰਾ ਹੁੰਦਾ, ਕਿਉਂਕਿ ਜੋਤ ਹੈ ਜਿਹੜੀ ਉਹ ਸ਼ਹੀਦ ਸਿੰਘਾਂ ਦੀ ਹੀ ਲੱਗਦੀ ਹੈ। ਜੋਤ ਵਾਲੇ ਕਮਰੇ ਦੇ ਵਿੱਚ ਅਗਰ ਸ਼ਰਾਬ ਪੀਤੀ ਵਾਲਾ ਬੰਦਾ ਜਾਂਦਾ ਤਾਂ ਵੀ ਤੁਹਾਡੇ ਨੂੰ ਕੁਤਾਹੀ ਹੁੰਦੀ ਹੈ। ਅਗਰ ਜੋਤ ਲਗਾਉਣ ਦੇ ਵਿੱਚ ਤੁਸੀਂ ਹਨਾ ਕੋਈ ਫਰਕ ਕਰਦੇ ਹੋ ਤਾਂ ਵੀ ਤੁਹਾਡੇ ਘਰ ਦੇ ਵਿੱਚ ਸੰਕਟ ਆਉਂਦੇ ਨੇ, ਕਿਉਂਕਿ ਸ਼ਹੀਦ ਨੇ ਜਿਹੜੀ ਨਾ ਉਹ ਬਹੁਤ ਸੁੱਚ ਭਾਲਦੇ ਆ ਹਨਾ। ਇਸੇ ਲਈ ਮੈਂ ਕਹਿਣੀ ਹੁੰਦੀ ਆ ਕਿ ਜਿੱਦਾਂ ਮੈਂ ਤੁਹਾਨੂੰ ਪਾਠ ਦੱਸਦੀ ਨੇ ਵੀ ਸਿਰਫ ਓਨੇ ਦਿਨ ਤੁਸੀਂ ਜੋਤ ਲਗਾਓ, ਫਿਰ ਉਸ ਤੋਂ ਤੁਸੀਂ ਉਹਨੂੰ ਵਧਾ ਦਿਓ ਹਨਾ। ਫਿਰ ਤੁਸੀਂ ਡੇਲੀ ਜੋਤ ਲਗਾਉਣੀ ਆ ਤਾਂ ਮਰਿਆਦਾ ਦੇ ਨਾਲ ਲਗਾਓ, ਕਿਉਂਕਿ ਆਪਾਂ ਸਿੱਧਾ ਕੰਮ ਕਰਦੇ ਹਾਂ ਹਨਾ, ਆਪਾਂ ਨੂੰ ਪਤਾ ਨਹੀਂ ਹੁੰਦਾ, ਆਪਾਂ ਜਾਣੇ ਅਣਜਾਣੇ ਦੇ ਵਿੱਚ ਉਹ ਗਲਤੀ ਕਰ ਬੈਠਦੇ ਹਾਂ ਜਿਹਦਾ ਆਪਾਂ ਨੂੰ ਫਲ ਭੋਗਣਾ ਪੈਂਦਾ ਹੈ। ਇਹ ਤਾਂ ਲਿਖਿਆ ਹੋਇਆ, ਕਹਿੰਦੇ ਹੇ ਨਰ ਅਚਨਚੇਤ ਪਾਪ ਤੋਂ ਡਰ। ਜਿਹੜੇ ਆਪਾਂ ਜਾਣ ਬੁੱਝ ਕੇ ਕਰਦੇ ਹਾਂ ਤਾਂ ਕਰਦੇ ਹਾਂ, ਜਿਹੜੇ ਆਪਾਂ ਅਚਨਚੇਤ ਜਿੱਦਾਂ ਕਿ ਆਪਾਂ ਤੁਰੇ ਜਾਂਦੇ ਹਾਂ, ਆਪਣੇ ਪੈਰਾਂ ਹੇਠ ਕੋਈ ਕੀੜੀ ਆ ਗਈ, ਕੋਈ ਚੀਜ਼ ਆ ਗਈ, ਮਰ ਗਈ ਹੈ ਨਾ, ਆਪਾਂ ਨੂੰ ਉਹਦਾ ਵੀ ਲੇਖਾ ਜੋਖਾ ਦੇਣਾ ਪੈਂਦਾ ਹੈ ਨਾ। ਕੋਈ ਵੀ ਤੁਹਾਡੇ ਪੈਰਾਂ ਨੀਚੇ ਆ ਕੇ ਇੱਦਾਂ ਦੀ ਕੋਈ ਚੀਜ਼ ਮਰਦੀ ਹੈ ਜਾਂ ਕੁਛ ਵੀ ਹੈ, ਤਾਂ ਤੁਸੀਂ ਉਹਦੇ ਨਿਮਿਤ waheguru ਦਾ ਜਾਪ ਜਾਂ ਜਪਜੀ ਸਾਹਿਬ ਦਾ ਪਾਠ ਜ਼ਰੂਰ ਕਰੋ, ਤਾਂ ਕਿ ਤੁਹਾਡਾ ਵੀ ਉਧਾਰ ਹੋ ਜਾਵੇ ਤੇ ਉਹਦਾ ਵੀ ਹੈ ਨਾ। ਕਿਉਂਕਿ ਕਈ ਇੱਦਾਂ ਕਹਿੰਦੇ ਨੇ ਵੀ ਮੈਂ ਤਾਂ ਇਸ ਜਨਮ ਦੇ ਵਿੱਚ ਕਦੇ ਕੋਈ ਪਾਪ ਨਹੀਂ ਕੀਤਾ, ਵੀ ਮੇਰੇ ਨਾਲ ਇੱਦਾਂ ਕਿਉਂ ਹੁੰਦਾ ਹਨਾ। ਤੁਸੀਂ ਇੱਕ ਸਾਖੀ ਹੋਰ ਸੁਣੀ ਹੋਣੀ ਹੈ ਜਿਹਨੇ ਕਿਹਾ ਸੀ ਕਿ ਮੈਨੂੰ ਆਪਦੇ ਸੌ ਜਨਮ ਦਾ ਪਤਾ ਹੈਗਾ, ਪਰ ਜਦੋਂ ਗੁਰੂ ਸਾਹਿਬਾਂ ਨੇ ਉਹਨੂੰ ਇੱਕ ਸੌ ਇੱਕ ਜਨਮ ਦਿਖਾਇਆ, ਮੈਂ ਆਪਦੇ ਸੌ ਜਨਮ ਦੇ ਵਿੱਚ ਕਹਿੰਦਾ ਕੋਈ ਪਾਪ ਨਹੀਂ ਕੀਤਾ, ਵੀ ਫਿਰ ਮੇਰੀਆਂ ਅੱਖਾਂ ਦੀ ਰੌਸ਼ਨੀ ਕਿਉਂ ਚਲੀ ਗਈ? ਤਾਂ ਗੁਰੂ ਸਾਹਿਬਾਂ ਨੇ ਕਿਹਾ ਵੀ ਤੂੰ ਇੱਕ ਸੌ ਇੱਕ ਜਨਮ ਦੇਖ ਆਪਦਾ। ਉਹ ਟਿੱਡੇ ਨੂੰ ਲੈ ਕੇ ਉਹਦੀਆਂ ਅੱਖਾਂ ਦੇ ਵਿੱਚ ਸੂਲਾ ਮਾਰ ਰਿਹਾ ਸੀ।
ਉਹੀ ਦੇਖੋ ਜਾ ਕੇ ਇੱਕ ਸੌ ਇੱਕ ਜਨਮ ਤੋਂ ਬਾਅਦ ਉਹਨੂੰ ਉਹਦਾ ਸਰਾਪ ਲੱਗਿਆ। ਇਹ ਨਹੀਂ ਹੁੰਦਾ, ਦੇਖੋ ਭੋਗ ਆਪਾਂ ਆਪਣੇ ਕਰਮਾਂ ਦੀ ਰਿਹਾ, ਕਹਿੰਦੇ ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨਾ ਦੀਜੈ ਅਵਰ ਜਨਾ। ਕਿਸੇ ਨੂੰ ਦੋਸ਼ ਦੇਣ ਦਾ ਕੋਈ ਫਾਇਦਾ ਨਹੀਂ ਕਿ ਮੇਰਾ ਘਰ ਵਾਲਾ ਇਦਾਂ ਦਾ, ਮੇਰੀ ਸੱਸ ਸਹੁਰਾ ਇਦਾਂ ਦਾ, ਮੇਰੇ ਮਾਂ-ਬਾਪ ਇਦਾਂ ਦੇ ਨੇ, ਮੇਰਾ ਭਾਈ ਭੈਣ ਇਦਾਂ ਦੇ। ਜੋ ਆਪਾਂ ਕਰ ਰਹੇ ਹਾਂ ਉਹੀ ਆਪਾਂ ਭੋਗ ਰਹੇ ਹਾਂ। ਹੁਣ ਆ ਜਾਈਏ ਆਪਾਂ ਮੁੱਦੇ ਤੇ। ਸਭ ਤੋਂ ਪਹਿਲਾਂ ਦੇਖੋ ਤੁਸੀਂ, ਅਗਰ ਤੁਹਾਡੇ ਘਰ ਦੇ ਵਿੱਚ ਇਦਾਂ ਦੀ ਕੋਈ ਵੀ ਪ੍ਰੋਬਲਮ ਹੈਗੀ ਤਾਂ ਤੁਸੀਂ ਸਵੇਰੇ, ਮੈਂ ਪਹਿਲਾਂ ਵੀ ਹਰ ਇੱਕ ਵੀਡੀਓ ਦੇ ਵਿੱਚ ਦੱਸਦੀ ਹਾਂ ਕਿ ਉਸ ਕੇਸੀ ਇਸ਼ਨਾਨ ਕਰਕੇ ਥੋੜਾ ਜਿਹਾ ਪ੍ਰਸ਼ਾਦ ਸਜਾਉਣਾ ਹੈ, ਜਪਜੀ ਸਾਹਿਬ ਦਾ ਪਾਠ, ਆਨੰਦ ਸਾਹਿਬ ਦਾ ਪਾਠ ਜ਼ਰੂਰ ਕਰਨਾ ਹੈ ਤੇ ਉਸ ਤੋਂ ਬਾਅਦ ਤੁਸੀਂ ਨੇ ਚੌਪਈ ਸਾਹਿਬ ਦਾ ਪਾਠ ਸ਼ੁਰੂ ਕਰ ਲੈਣੇ ਨੇ। ਚੌਪਈ ਸਾਹਿਬ ਦੇ ਪੰਜ ਪਾਠ ਜਾਂ ਗਿਆਰਾਂ ਪਾਠ, ਇੱਕੀ ਪਾਠ, ਜਿੰਨੇ ਵੀ ਤੁਸੀਂ ਕਰ ਸਕਦੇ ਹੋ ਉਹਨਾਂ ਨੂੰ ਕਰਨਾ ਹੈ। ਮੂਹਰੇ ਥੋੜਾ ਜਿਹਾ ਜਲ ਰੱਖ ਕੇ ਉਹਦੇ ਉੱਪਰ ਹੱਥ ਰੱਖ ਕੇ, ਜਿਹਦੇ ਵੀ ਘਰ ਦੇ ਵਿੱਚ ਇਦਾਂ ਕੋਈ ਗਰੀਬੀ ਦੇ ਲਾ ਲਓ ਵੀ ਆਪਾਂ ਘਰ ਦੇ ਵਿੱਚ ਡੰਗਰ ਪਸ਼ੂਆਂ ਦਾ ਨੁਕਸਾਨ ਹੋ ਰਿਹਾ ਜਾਂ ਆਪਣੇ ਘਰ ਦੇ ਵਿੱਚ ਹਨਾ ਅੱਗ ਲੱਗ ਰਹੀ ਹੈ, ਜਿੱਦਾਂ ਕਿ ਉਹ ਸਿਸਟਰ ਮੈਨੂੰ ਪੁੱਛ ਰਹੇ ਸੀ, ਉਹਨਾਂ ਵਾਸਤੇ ਇਹ ਖਾਸ ਵੀਡੀਓ ਹੈ। ਜਲ ਰੱਖ ਕੇ ਤੁਸੀਂ ਉਸ ਜਲ ਨੂੰ ਸਿੱਟਾ ਵੀ ਦੇਣਾ ਹੈ ਤੇ ਉਸ ਜਲ ਨੂੰ ਆਪਣੇ ਰੋਟੀ ਪਾਣੀ ਦੇ ਵਿੱਚ ਵੀ ਪਾਉਣਾ ਹੈ। ਜਦੋਂ ਵੀ ਮੇਰੀਆਂ ਭੈਣਾਂ ਰੋਟੀ ਪਾਣੀ ਬਣਾਉਂਦੀਆਂ ਨੇ ਤਾਂ ਵਾਹਿਗੁਰੂ ਸਿਮਰਨ ਕਰਕੇ ਬਣਾਉਣ, ਤਾਂ ਸਾਰੇ ਘਰ ਦਾ ਹਨਾ ਬੁੱਧੀ ਚੇਂਜ ਹੋ ਜੂਗੀ। ਤੁਸੀਂ ਕਰਕੇ ਦੇਖਿਓ, ਇੱਕ ਮਹੀਨਾ ਕਰਕੇ ਦੇਖਿਓ ਮੇਰੇ। ਜਦੋਂ ਤੁਸੀਂ ਹਨਾ ਰੋਟੀ ਫਿਰ ਪ੍ਰਸਾਦਾ ਪਾਣੀ ਮਤਲਬ ਕਿ ਤਿਆਰ ਕਰਦੇ ਹੋ, ਉਸ ਸਮੇਂ ਤੁਸੀਂ ਹਨਾ ਧਿਆਨ ਵਾਹਿਗੁਰੂ ਦੇ ਸਿਮਰਨ ਦੇ ਵਿੱਚ ਰੱਖਿਓ। ਤੁਹਾਡੇ ਬੱਚੇ ਪੜ੍ਹਾਈ ਦੇ ਵਿੱਚ, ਤੁਹਾਡਾ ਪਤੀ, ਮਤਲਬ ਕਿ ਤੁਹਾਡਾ ਕਾਰੋਬਾਰ, ਸਾਰੀ ਚੀਜ਼ ਨੂੰ ਦੇਖਿਓ ਤੁਸੀਂ ਕਿੰਨਾ ਫਰਕ ਪੈ ਜਾਊਗਾ। ਕਿਉਂਕਿ ਜਦੋਂ ਤੁਸੀਂ ਸਿਮਰਨ ਕਰੋਗੇ, ਕਿਉਂਕਿ ਸਿਮਰਨ ਦੇ ਵਿੱਚ ਇੰਨੀ ਤਾਕਤ ਹੈਗੀ, ਜਦੋਂ ਵੀ ਆਪਾਂ ਕਿਤੇ ਸਿਮਰਨ ਕਰਦੇ ਹਾਂ, ਗੁਰਦੁਆਰਾ ਸਾਹਿਬ ਜਾਂਦੇ, ਦੇਖੋ ਆਪਣਾ ਮਨ ਸ਼ਾਂਤ ਹੋ ਜਾਂਦਾ। ਇਸੇ ਤਰੀਕੇ ਦੇ ਨਾਲ ਹਨਾ ਤੁਹਾਡਾ ਮਨ ਸ਼ਾਂਤ ਹੋਊਗਾ, ਤੁਹਾਡੇ ਪਰਿਵਾਰ ਦਾ ਮਨ ਸ਼ਾਂਤ ਹੋਊਗਾ ਜਦੋਂ ਤੁਸੀਂ ਪ੍ਰਸ਼ਾਦਾ ਬਣਾਉਂਦੇ ਹੋਏ ਸਿਮਰਨ ਕਰੋਗੇ। ਤੁਸੀਂ ਕਰਕੇ ਦੇਖਿਓ, ਇੱਕ ਮਹੀਨੇ ਦੇ ਵਿੱਚ ਤੁਹਾਡੇ ਘਰ ਦੇ ਵਿੱਚ ਕਾਫੀ ਜ਼ਿਆਦਾ ਫਰਕ ਪਊਗਾ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਹੋਰ ਕੋਈ ਵੀ ਤੁਹਾਡਾ ਹਨਾ ਜੋ ਕਮੈਂਟ ਤੇ ਹੋਣਾ ਮੈਨੂੰ ਜ਼ਰੂਰ ਪੁੱਛ ਲੈਣਾ, ਕਿਉਂਕਿ ਇਹ ਵੀਡੀਓ ਮੈਂ ਖਾਸ ਅੱਜ ਤੁਹਾਡੇ ਲਈ ਹੀ ਬਣਾਈ ਹੈ। ਤਾਂ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।